ਜਿਵੇਂ ਇਹ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ, ਇਹਨਾਂ ਨੇ ਕੋਸ਼ਿਸ਼ ਕਰੀ ਆ ਵੀ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਚਾਹੇ ਭਾਵੇਂ ਉਹ ਅਕਾਲੀ ਦਲ ਅੰਮ੍ਰਿਤਸਰ ਆ, ਅਕਾਲੀ ਦਲ ਬਾਦਲ ਆ, ਜਾਂ ਜਿਹੜੀ ਨਵੀਂ ਉਹਨਾਂ ਦੀ ਭਰਤੀ ਕਮੇਟੀ ਆ ਉਹ ਹੈ, ਜਾਂ ਉਸ ਤੋਂ ਬਾਅਦ ਇੱਕ ਹੋਰ ਨਵੀਆਂ ਜਥੇਬੰਦੀਆਂ ਤੁਰੀਆਂ ਹੋਈਆਂ ਨੇ, ਆਪਣੇ ਜਥੇਦਾਰ ਸਾਹਿਬ ਜੀ ਦੀ ਵੱਖਰੀ ਇੱਕ ਜਥੇਬੰਦੀ ਆ, ਤੇ ਕੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ?
ਨਹੀਂ, ਭਾਈ ਅੰਮ੍ਰਿਤਪਾਲ ਨੂੰ ਪਾਰਟੀ ਬਣਾਉਣ ਦੀ ਲੋੜ ਕਿਉਂ ਪਈ?
ਜੀ।
ਕਿਉਂਕਿ ਸਾਰੀਆਂ ਜਿੰਨੀਆਂ ਵੀ ਪਾਰਟੀਆਂ ਨੇ, ਸਾਰੀਆਂ ਨੂੰ ਲੋਕਾਂ ਨੇ ਮਿਲ ਕੇ ਵਰਤ ਕੇ ਦੇਖ ਚੁੱਕੇ ਨੇ। ਜੇ ਕਾਂਗਰਸ ਵਾਲਾ ਅਕਾਲੀ ਪਾਰਟੀ 'ਚ ਚਲੇ ਜਾਂਦਾ, ਅਕਾਲੀ ਬੀਜੇਪੀ 'ਚ ਚਲੇ ਜਾਂਦਾ, ਮਤਲਬ ਕੁਛ ਕੁ ਉਹੀ ਚਿਹਰੇ ਨੇ ਜਿਹੜੇ ਸਾਰੇ ਪਾਸੇ ਉਹੀ ਘੁੰਮਦੇ ਜਾ ਰਹੇ ਨੇ। ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਦਾ ਵੀ ਪਹਿਲਾਂ ਇਹੀ ਡਿਸੀਜਨ ਸੀਗਾ ਵੀ ਜਿਹੜਾ ਵੀ ਕੋਈ ਪੁਰਾਣੀ ਪਾਰਟੀ ਦਾ ਹੋਊਗਾ, ਉਹ ਅਸੀਂ ਆਪਣੀ ਪਾਰਟੀ ਦੇ ਵਿੱਚ ਨਾ ਲਈਏ, ਕਿਉਂਕਿ ਇੱਕ ਪਾਸਿਓਂ ਚੱਲੇ ਦੂਜੇ ਪਾਸੇ, ਦੂਜੇ ਪਾਸੇ ਫੇਰ ਉਧਰ, ਮਤਲਬ ਕੁਛ ਕੁ ਬੰਦੇ ਨੇ ਜਿਹੜੇ ਹਮੇਸ਼ਾ ਐ ਘੁੰਮਦੇ ਰਹਿੰਦੇ ਨੇ। ਸੋ ਜਿਵੇਂ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਚੁੱਕਿਆ ਵੀ ਭਾਈ ਅੰਮ੍ਰਿਤਪਾਲ ਤਾਂ ਸਿਆਸੀ ਪਾਰਟੀ ਬਣਾਉਣਾ ਚਾਹੁੰਦਾ ਹੀ ਨਹੀਂ ਸੀ।
ਕਾਰਨ ਕੀ ਬਣੇ ਵੀ ਉਹਨਾਂ ਨੇ ਸਿਆਸੀ ਪਾਰਟੀ ਖੜੀ ਕਰੀ?
ਕਾਰਨ ਹੁਣ ਜਿਵੇਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਦੇਣ ਨੂੰ ਕਹਿ ਰਹੇ ਸੀਗੇ,
ਕਿਉਂਕਿ ਬਾਈ ਦੀਪ ਸਿੱਧੂ ਆਪਣੀ ਸ਼ਹੀਦੀ ਤੋਂ ਪਹਿਲਾਂ ਇਹ ਗੱਲ ਕਹਿੰਦੇ ਸੀ ਵੀ ਸਾਡੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਇਹ ਕਦੇ ਵੀ ਪੋਲਿਟਿਕਸ ਵਾਲੀ ਸਾਈਡ ਤੇ ਆਊਗੀ ਨਹੀਂ। ਉਹ ਖੁੱਲ੍ਹੇਆਮ ਇਹ ਗੱਲ ਕਹਿੰਦੇ ਰਹੇ ਨੇ ਸਟੇਜਾਂ ਤੇ।
ਹਾਂਜੀ।
ਤੇ ਫਿਰ ਅਜਿਹੇ ਕਿਹੜੇ, ਮਤਲਬ ਕੀ ਬਣੀ ਵੀ ਇਹ ਅਕਸਰ ਨੂੰ ਇੱਕ ਪੋਲਿਟਿਕਸ ਪਾਰਟੀ ਖੜੀ ਕਰਨੀ ਪੈ ਗਈ?
ਇਹ ਚੀਜ਼ ਤਾਂ ਭਾਈ ਅੰਮ੍ਰਿਤਪਾਲ ਵੀ ਕਹਿੰਦਾ ਸੀਗਾ ਵੀ ਅਸੀਂ ਸਿਆਸੀ ਪਾਰਟੀ ਪਰ ਖੜੀ ਨਹੀਂ ਕਰਨੀ, ਪਰ ਜਿਹੜੇ ਹਾਲਾਤ ਦੇਖੇ, ਮੈਨੂੰ ਇੰਨਾ ਪਤਾ ਹੈ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਪਹਿਲਾਂ ਪਾਰਟੀ ਬਣਾਈ ਹੁੰਦੀ ਜਾਂ ਕਿਸੇ ਪਾਰਟੀ ਜੁਆਇਨ ਕਰੀ ਹੁੰਦੀ, ਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹ NSA ਨਾ ਉਹ ਤੇ ਲੱਗਦੀ, ਨਾ ਉਹ ਕਿਸੇ ਡਿਬਰੂਗੜ੍ਹ ਜਾਂਦਾ। ਜਿਹੜੀ ਸਿਆਸੀ ਪਾਵਰ ਹੈ, ਸਿਆਸੀ ਪਾਵਰ ਬਹੁਤ ਵੱਡੀ ਪਾਵਰ ਹੈ। ਜੇ ਉਹ ਸਾਡੇ ਕੋਲ ਪਹਿਲਾਂ ਹੀ ਹੁੰਦੀ, ਅੱਜ ਸਾਨੂੰ ਇਹ ਦਿਨ ਦੇਖਣੇ ਨਹੀਂ ਸੀ ਪੈਣੇ।
ਸਿਆਸੀ ਪਾਵਰ ਤੇ ਹੁਣ ਵੀ ਇੱਕ ਪਾਸਿਓਂ ਤੁਹਾਡੇ ਕੋਲ ਦੋ ਤਰ੍ਹਾਂ ਦੀਆਂ ਪਾਵਰਾਂ ਨੇ। ਇੱਕ ਪਾਸੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ ਤੁਹਾਡੇ ਕੋਲੇ, ਉਹ ਵੀ ਐਮਪੀ ਨੇ, ਭਾਈ ਅੰਮ੍ਰਿਤਪਾਲ ਸਿੰਘ ਖੁਦ ਐਮਪੀ ਨੇ। ਕੀ ਹੁਣ ਵੀ ਉਹਨਾਂ ਤੇ NSA ਨਹੀਂ ਹਟਾ ਸਕਦੇ? ਕਿਉਂਕਿ ਚਲੋ ਆਪਾਂ ਮੰਨ ਸਕਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ ਤੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਤਾਂ ਬਾਹਰ ਨੇ, ਉਹ ਤੇ ਕੋਸ਼ਿਸ਼ ਕਰ ਸਕਦੇ ਆ।
ਉਹ ਤਾਂ ਅਸੀਂ ਆਪ ਬਹੁਤ ਵਾਰੀ ਇੰਟਰਵਿਊਆਂ ਦੇ ਵਿੱਚ ਕਹਿੰਦੇ ਸੁਣੇ ਨੇ, ਜਿਹੜੀ ਇੱਕ ਮੁੱਖ ਮੰਤਰੀ, ਇੱਕ ਪੰਜਾਬ ਦੀ ਸਰਕਾਰ ਹੈ, ਇੱਕ ਐਮਪੀ ਹੈ, ਇੱਕ MLA ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਉਹਨਾਂ ਦੋਨਾਂ ਦੇ ਵਿੱਚ ਬਹੁਤ ਫਰਕ ਹੈ। ਭਾਈ ਸਰਬਜੀਤ ਸਿੰਘ ਬਹੁਤ ਵਾਰੀ ਕਹਿ ਚੁੱਕੇ ਆ ਵੀ ਅਸੀਂ ਅਮਿਤ ਸ਼ਾਹ ਨੂੰ ਮਿਲਣਾ ਚਾਹੁੰਦੇ ਹਾਂ, ਪਰ ਸਾਨੂੰ ਟਾਈਮ ਨਹੀਂ ਦੇ ਰਿਹਾ। ਉਹਦਾ ਕਾਰਨ ਤਾਂ ਇਹੀ ਹੋ ਗਿਆ ਵੀ ਜਿੱਥੇ 545 ਸੀਟਾਂ ਨੇ ਲੋਕ ਸਭਾ ਦੇ ਵਿੱਚ, ਉੱਥੇ ਸਾਡੇ 13 ਐਮਪੀ ਬਣਦੇ ਨੇ। 13 ਦੇ ਵਿੱਚੋਂ ਜਿਹੜੀ ਹੁਣ ਇਸ ਵਾਰ ਆਪਾਂ ਕਹਿੰਦੇ ਹਾਂ ਪੰਥਕ ਸੋਚ ਵਾਲੇ ਦੋ ਬਣੇ, ਪਰ ਜਦ ਉਹਨਾਂ ਨੂੰ ਬੋਲਣ ਦਾ ਹੀ ਨਹੀਂ ਮੌਕਾ ਮਿਲ ਰਿਹਾ, ਉੱਥੇ ਅਸੀਂ ਕੀ ਕਰਾਂਗੇ? ਤੇ ਇਸ ਜਿਹੜਾ ਇਹ ਹੁਣ ਸਿਆਸੀ ਪਾਰਟੀ ਬਣਾਉਣ ਦਾ ਮਕਸਦ ਇਹੀ ਹੈ ਵੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਾਡੀ ਸਰਕਾਰ ਬਣੇ, ਇੱਕ ਜਿਹੜੀ ਮੁੱਖ ਮੰਤਰੀ ਕੋਲ ਪਾਵਰ ਹੈ, ਉਹ ਮੁੱਖ ਮੰਤਰੀ ਕੋਲ ਜਿਹੜੀ ਪਾਵਰ ਹੈ, ਉਹ ਪ੍ਰਧਾਨ ਮੰਤਰੀ ਦੀ ਪਾਵਰ ਨਾਲੋਂ ਵੱਡੀ ਹੈ। ਮੁੱਖ ਮੰਤਰੀ ਦੀ ਸਹਿਮਤੀ ਤੋਂ ਬਗੈਰ ਕੋਈ ਪੰਜਾਬ ਦੀ ਬਾਉਂਡਰੀ ਦੇ ਵਿੱਚ ਨਹੀਂ ਵੜ ਸਕਦਾ। ਇਹ ਜਿਹੜੇ ਸਰਕਾਰਾਂ ਦੇ ਰੂਲ ਹੁੰਦੇ ਨੇ, ਉਹਦੇ ਤੇ ਉਹ ਪਹਿਰਾ ਦੇ ਸਕਦਾ। ਅਸੀਂ ਉਹਨੂੰ ਜਿਵੇਂ ਮਰਜ਼ੀ ਆਪਣੇ ਹਿਸਾਬ ਨਾਲ ਜਿਹੜੇ ਮਰਜ਼ੀ ਕਾਨੂੰਨ ਅਸੀਂ ਆਪਣੇ ਸੈੱਟ ਕਰ ਸਕਦੇ ਹਾਂ ਸਟੇਟ ਲੈਵਲ ਤੇ। ਸੋ ਉਹੀ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਕਿਹਾ ਵੀ ਸਾਨੂੰ ਸਿਆਸੀ ਪਾਵਰ ਹੈ ਜਿਹੜੀ ਸਾਨੂੰ ਆਪਣੇ ਹੱਥ ਲੈਣੀ ਚਾਹੀਦੀ ਹੈ। ਅਸੀਂ ਉਹਦੇ ਬਾਅਦ ਜਿਵੇਂ ਆਪਣੀ ਵਿਧਾਨ ਸਭਾ ਦੇ ਵਿੱਚ ਜਿਵੇਂ ਮਰਜ਼ੀ ਮਤੇ ਪਾਈਏ।